ਇਕ ਵੰਗਾਰ ਉੱਠੀ, ਜੋਸ਼ ਦੇ ਘੋੜੇ ਦੌੜਨੇ ਸ਼ੁਰੂ ਹੋ ਗਏ, ਬੇਹੋਸ਼ੀ ਦੇ ਆਲਮ ਵਿੱਚ ਬੇਲਗਾਮ। ਘੋੜੇ ਆਪਣੀ ਹਸਤੀ ਵਿੱਚ ਸਨ, ਛਿੱਲੜ ਚੰਮ ਦੇ ਲਹਿ ਗਏ। ਹੋਸ਼ ਨੇ ਜਦ ਹੋਸ਼ ਕੀਤੀ ਤਾਂ ਜ਼ਖ਼ਮ ਚੀਸਾਂ ਭਰ ਰਹੇ ਸਨ। ਆਤਮਾ ਤੱਕ ਵਿੰਨ੍ਹੀ ਗਈ, ਕੀ ਕਰਦੇ ਸਮਝ ਨਹੀਂ ਆਈ। ਦਵਾ ਦੀ ਜਗ੍ਹਾ ਨਮਕ ਨੇ ਘਰ ਕਰ ਲਿਆ। ਤੜਫ਼ ਗਏ ਹਾਂ ਰੱਬਾ, ਕੁਝ ਤੇ ਤਰਸ ਕਰ ਬੁੱਧੀਜੀਵੀਆਂ ਤੇ, ਦਵਾ ਦੇ ਡੱਬੇ ਕਿਉਂ ਨਮਕ ਭਰੀ ਜਾਂਦੇ ਹੋ? ਜ਼ਖ਼ਮੀ ਦੀ ਬੇਹੋਸ਼ੀ ਦਾ ਇੰਨਾ ਫ਼ਾਇਦਾ? ਮੇਰਾ ਸਾਹਿਬ ਤੇ ਸਭ ਕੁਝ ਸਮਝਦਾ ਹੈ, ਪਰ ਬੋਲਦਾ ਨਹੀਂ। ਘੋੜਿਆਂ ਨੂੰ ਕੀ ਦੋਸ਼ ਦੇਵਾਂ, ਮੈਂ ਖ਼ੁਦ ਬੇਹੋਸ਼ ਸਾਂ, ਕੀ ਕਰਾਂ? ਦੁਆ ਕਰਾਂ ਜਾਂ ਦਵਾ ਕਰਾਂ, ਚੰਮ ਦੇ ਛਿੱਲੜ ਤੰਗੀ ਵਿੱਚ ਹਨ। ਹਰ ਜ਼ਖ਼ਮ ਮੂੰਹ ਖੋਲ੍ਹ ਕੇ ਕਹਿ ਰਿਹਾ ਹੈ, ਦੁਆ ਵੀ ਕਰ ਤੇ ਦਵਾ ਵੀ ਕਰ। ਦੁਆ ਆਤਮਿਕ ਬਲ ਦੇਊ, ਦਵਾ ਜ਼ਖ਼ਮ ਭਰੂ। ਇੰਨੇ ਨੂੰ ਕਿਸੇ ਆ ਹਲੂਣਾ ਦਿੱਤਾ, ਨੀਂਦ ਖੁੱਲ੍ਹੀ। ਬਾਈ ਜੀ, ਆਪਾਂ ਬਚ ਗਏ ਹਾਂ, ਰਾਤੀਂ ਭੂਚਾਲ ਆਇਆ ਸੀ। ਮੈਂ ਬੜੀ ਦੋ-ਚਿੱਤੀ ਵਿੱਚ ਸੀ, ਜਿਹੜਾ ਮੈਨੂੰ ਝਟਕਾ ਲੱਗਾ। ਸੁਪਨੇ ਦੇ ਜ਼ਖ਼ਮ ਨਹੀਂ, ਇਹ ਆਤਮਾ ਦੇ ਜ਼ਖ਼ਮ ਨੇ, ਜਿਹੜੇ ਹੋਸ਼ ਵਿੱਚ ਲੱਗੇ ਨੇ। ਜ਼ਖ਼ਮ ਭਰਨ ਵਿੱਚ ਨਹੀਂ ਆਏ। ਹਰ ਵੈਦ ਤੋਂ ਜ਼ਖ਼ਮ ਦੀ ਦਵਾ ਲਈ, ਨਮਕ ਭਰ ਕੇ ਪੁੜੀਆਂ ਦਿੱਤੀਆਂ। ਮੈਂ ਅਣਜਾਣ ਦਵਾ ਸਮਝ ਕੇ ਲਗਾਂਦਾ ਰਿਹਾ। ਦਰਦ ਬੜੀ ਹੋਈ, ਸੋਚਿਆ ਦਵਾ ਦਾ ਅਸਰ ਹੈ, ਪਰ ਅਚੰਭਾ ਹੋ ਗਿਆ। ਨਮਕ ਲੱਗਦਾ ਰਿਹਾ, ਜ਼ਖ਼ਮ ਠੀਕ ਹੋਣ ਲੱਗ ਪਏ। ਹੁਣ ਕੋਈ ਨਵਾਂ ਜ਼ਖ਼ਮ ਦਿੰਦਾ ਹੈ ਤਾਂ ਮੈਂ ਝੱਟ ਨਮਕ ਲਗਾ ਲੈਂਦਾ ਹਾਂ। ਜ਼ਖ਼ਮਾਂ ਨੂੰ ਹੁਣ ਨਮਕ ਦੀ ਆਦਤ ਪੈ ਗਈ ਏ। ਮੇਰੀ ਆਤਮਾ ਵੀ ਨਮਕ ਤੱਕ ਰਹਿ ਗਈ ਏ। ਮਨਜੀਤ ਖ਼ੈਰ ਮਨਾ, ਤਾਕਤ ਹੈ ਜ਼ਖ਼ਮਾਂ ਦੇ ਦਰਦ ਝੱਲਣ ਦੀ, ਵਰਨਾ ਪ੍ਰੀਤ ਕਦੋਂ ਦੀ ਦਮ ਤੋੜ ਦਿੰਦੀ ਦਰਦਾਂ ਦੇ ਅੱਗੇ।